ਜਿਹੜਾ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ ਇੱਕ ਬਦਲਾ ਲਓ ਭਾਵਨਾ ਦੇ ਤਹਿਤ ਔਰ ਜਿਹਦੇ ਵਿੱਚ ਕੇਂਦਰ ਵੀ ਤੇ ਸੂਬੇ ਦੀ ਸਰਕਾਰ ਜਿਹੜੀ ਆ ਇਹ ਦੋਨੇ ਬਰਾਬਰ ਦੀਆਂ ਹਿੱਸੇਦਾਰ ਕਿ ਪੰਜਾਬ ਨੂੰ ਅੱਗੋਂ ਤਾਂ ਕੀ ਦੇਣਾ ਵੱਡੀਆਂ ਸਾਜ਼ਿਸ਼ਾਂ ਰਚ ਕੇ ਜਿਹੜੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਫੈਸਲੇ ਹੋਏ ਸੀ 1966 ਦੇ ਵਿੱਚ ਉਹਨਾਂ ਫੈਸਲਿਆਂ ਨੂੰ ਵੀ ਹੁਣ ਬਦਲ ਕੇ ਤੇ ਪੰਜਾਬ ਦੇ ਜਿਹੜੇ ਦੇਣਾ ਤੱਕੀ ਸੀ ਜਿਹੜੇ ਪਹਿਲਾਂ ਮੌਜੂਦਾ ਸਾਡੇ ਹੱਕ ਆ ਉਹ ਵੀ ਖੋਏ ਜਾ ਰਹੇ ਆ ਅੱਜ ਉਹਦੇ ਤੇ ਬੜੀ ਗੰਭੀਰਤਾ ਦੇ ਨਾਲ ਕੋਰ ਕਮੇਟੀ ਨੇ ਵਿਚਾਰ ਵਟਾਂਦਰਾ ਕੀਤਾ ਔਰ ਤਾੜਨਾ ਵੀ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ ਵੀ ਸੋ ਪਹਿਲੇ ਸਰਕਾਰ ਭਗਵੰਤ ਮਾਨ ਨੂੰ ਤਾਂ ਇਸ ਕਰਕੇ ਕਿ ਜਿਹੜਾ ਤੁਸੀਂ ਉਸ ਕੁਹਾੜੀ ਦਾ ਦਸਤਾਬੰਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਪੰਜਾਬ ਦੇ ਹੱਕਾਂ ਨੂੰ ਵਢਣ ਲੱਗੀ ਹੋਈ ਹੈ ਤੇ ਪੰਜਾਬ ਦੀ ਜਨਤਾ ਤੁਹਾਨੂੰ maaf ਨਹੀਂ ਕਰੇਗੀ ਕਿਉਂਕਿ ਜਿਹੜਾ ਤੁਸੀਂ ਉੱਥੇ ਕੇਜਰੀਵਾਲ ਦੇ ਦਬਾਅ ਥੱਲੇ ਉੱਥੇ ਸਮਝੌਤਾ ਕਰਕੇ ਆਏ 9 ਜੁਲਾਈ 2022 ਨੂੰ ਆ ਸਾਰੇ ਕੰਡੇ ਜਿੰਨੇ ਹੁਣ ਭਾਵੇਂ ਵੱਖਰੀ ਵਿਧਾਨ ਸਭਾ ਦੀ ਗੱਲ ਆ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਹੈ ਭਾਵੇਂ ਦੁਬਾਰਾ ਹਰਿਆਣਾ ਦੇ ਕਾਲਜ ਨਾਲ ਜੋੜਨ ਦੀ ਗੱਲ ਹੈ ਤੇ ਭਾਵੇਂ ਜਿਹੜੀਆਂ ਐਸਵਾਈਐਲ ਦੀਆਂ ਪਿੱਛੇ ਤੁਸੀਂ ਗਲਤ ਮੀਟਿੰਗਾਂ ਕੀਤੀਆਂ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਕੇ ਇਹ ਸਾਰੇ ਕੰਡੇ ਜਿਹੜੇ 9 ਜੁਲਾਈ 2022 ਨੂੰ ਤੁਸੀਂ ਉੱਥੇ ਵਿਜੇ ਸੀ ਇਹ ਉਹਦਾ ਨਤੀਜਾ ਕਿ ਅੱਜ ਫੇਰ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਤਾਂ ਕੀ ਸੀ ਤੁਸੀਂ ਪੱਕੇ ਤੌਰ ਦੇ ਉੱਤੇ ਇਹਨੂੰ ਫੇਰ ਹਰਿਆਣਾ ਦਾ ਕਬਜ਼ਾ ਇੱਥੇ ਨਾਲ ਰੱਖ ਕੇ ਕੇਂਦਰੀ ਤੇ ਕਿਤਰੀ ਵਾਦੇ ਦਵਾਤਲੇ ਬੜਾੜਾ ਚੌਧੇ ਦੇ ਅਸੀਂ ਪੁੱਛਣਾ ਚਾਹੁੰਦੇ ਆ ਕਿ ਕਿੰਨੇ ਅਧਿਕਾਰ ਦਿੱਤੇ ਆ ਹੋਮ ਮਿਨਿਸਟਰ ਨੂੰ ਤੇ ਕਿੰਨੇ ਅਧਿਕਾਰ ਦਿੱਤੇ ਆ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਤੇ ਅਫਸਰਾਂ ਨੂੰ ਕਿ ਉਹ ਸੂਬਿਆਂ ਦੀਆਂ ਬਾਉਂਡਰੀਜ਼ ਬਦਲ ਦੇਣ ਸੰਵਿਧਾਨ ਦੀ ਧਾਰਾ 3 ਦੇ ਵਿੱਚ ਬੜਾ ਸਪਸ਼ਟ ਆ ਕਿ ਕਿਸੇ ਸਟੇਟ ਦੀ ਕਿਸੇ ਯੂਨੀਅਨ ਟਰੈਕਟਰੀ ਦੀ ਬਾਉਂਡਰੀ ਜਿਹੜੀ ਆ ਜੇ ਉਹ ਚੇਂਜ ਹੋਣੀ ਆ ਤੇ ਉਹ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਕਾਨੂੰਨ ਦੇ ਤਹਿਤ ਹੋਏਗੀ ਇੱਥੇ ਘਰ ਦਾ ਹੀ ਰਾਜ ਬਣਾ ਲਿਆ ਕਿ ਆਪੇ ਹੀ ਜਾ ਕੇ ਹਰਿਆਣਾ ਦੇ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਤੇ ਨਾਲ ਯੂਟੀ ਦੇ ਅਫਸਰ ਤੇ ਜਾ ਕੇ ਰੈਕੀ ਕਰਕੇ ਜੋ ਪਸੰਦ ਆਇਆ ਚੰਡੀਗੜ੍ਹ ਦੇ ਵਿੱਚੋਂ ਉਹ ਪੀਸ ਚੁੱਕ ਲਿਆ ਭੀ ਆ 1000 1.5 ਹਜ਼ਾਰ ਕਰੋੜ ਦੀ ਪ੍ਰਾਪਰਟੀ ਆ ਤੇ ਇੱਥੇ ਦਾ ਬਣਾਵਾਂਗੇ ਅਸੀਂ ਆਪਣੀ ਵਿਧਾਨ ਸਭਾ ਤੇ ਨਾਲੇ ਸਾਡਾ ਬਣ ਜੂਗਾ ਕਲੇਮ ਜੇ ਤੁਹਾਨੂੰ ਇੰਨਾ ਸ਼ੌਕ ਹੈ ਅਸੀਂ ਤੁਹਾਨੂੰ ਵਧਾਈ ਦਿੰਨੇ ਆ ਤੁਸੀਂ ਆਪਣੀ ਬਣਾਓ ਵਿਧਾਨ ਸਭਾ ਹਰਿਆਣੇ ਦੇ ਵਿੱਚ ਪੰਚਕੋਲੇ ਬਣਾਓ ਅੰਬਾਰੇ ਬਣਾਓ ਜੀਂਦ ਬਣਾਓ ਰੋहतक ਬਣਾਓ ਅਸੀਂ ਕੋਈ ਤੁਹਾਡੇ ਦੁਸ਼ਮਣ ਥੋੜੀ ਆ ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝਦੇ ਆ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਆ ਇਸ ਕਰਕੇ ਇਹ ਅੱਜ ਗਵਰਨਰ ਸਾਹਿਬ ਨੇ ਕਿਹਾ ਕਿ ਹਾਲੇ ਇਹ ਜਿਹੜੀ ਹੈਗੀ ਹੈ ਪ੍ਰਪੋਜ਼ਲ ਉਸ ਸਟੇਜ ਤੇ ਨਹੀਂ ਆਈ ਅਸੀਂ ਇਸ ਚੀਜ਼ ਨੂੰ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਕਿ ਪ੍ਰਪੋਜ਼ਲ ਆਈ ਕਿਉਂ ਪ੍ਰਪੋਜ਼ਲ ਦਾ ਅਧਿਕਾਰ ਹੀ ਕਿਨੂ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਨਸਲ ਕਰਕੇ ਤੇ ਇਦਾਂ ਪੰਜਾਬ ਦੇ ਹੱਕ ਮਾਰੋਗੇ ਨਾ ਯੂਨੀਵਰਸਿਟੀ ਤੇ ਇਦਾਂ ਕਬਜ਼ਾ ਹੁਣ ਦਿਆਂਗੇ ਨਾ ਚੰਡੀਗੜ੍ਹ ਦੇ ਉੱਤੇ ਇਦਾਂ ਕਬਜ਼ਾ ਹੁਣ ਦਿਆਂਗੇ ਇਦੇ ਵਾਸਤੇ ਪਾਰਟੀ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਇਹ ਅੱਜ ਦੀ ਸਾਡੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜਿਹੜੀ ਸਾਂਝੀ ਮੀਟਿੰਗ ਹੈ ਉਹਦਾ ਫੈਸਲਾ ਇੱਕ ਰਾਜਵਾਨਾ ਸਾਹਿਬ ਦੇ ਸੰਬੰਧ ਵਿੱਚ ਜਿਹੜੀਆਂ ਸਾਸ਼ਾ ਰੁਚੀਆਂ ਜਾਰੀਆਂ ਮਜੀਠਾ ਸਾਹਿਬ ਸਾਰੀ ਡਿਟੇਲ ਦੱਸਣਗੇ ਕਿਉਂਕਿ ਹਰ ਚੀਜ਼ ਦੀ ਬਰੀਕੀ ਦੇ ਨਾਲ ਪੈਰਵਾਹੀ ਕਰਦੇ ਔਰ ਅੱਖਾਂ ਖੁੱਲ ਜਾਣਗੇ ਪੰਜਾਬ ਦੀਆਂ ਜਨਤਾ ਦੀਆਂ ਕਿ ਇਹ ਜਿਹੜੇ ਸਾਡੇ ਹਮਦਰਦ ਬਣਨਾ ਚਾਹੁੰਦੇ ਸੀ ਇਹ ਕੱਟੀਆਂ ਵੱਡੀਆਂ ਸਾਸਚਾਂ ਚਾਹੇ ਭੁੱਲਰ ਦੇ ਕੇਸ ਚਾਹੇ ਚਾ ਰਾਜਵਾਨੇ ਦੇ ਕੇਸ ਚਾ ਉਹਦੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਅਸੀਂ ਦੱਸਣਾ ਚਾਹੁੰਨੇ ਆ ਬਾਕੀ ਵਰਕਿੰਗ ਕਮੇਟੀ ਦੇ ਜਿਹੜਾ ਫੈਸਲਾ ਉਹਨਾਂ ਨੇ ਦੱਸਤਾ ਮੈਂਬਰਾਂ ਦੀ ਰਾਏ ਬੜੀ ਸਪਸ਼ਟ ਆ ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਤ ਸੀ ਜਿਹੜੀ ਕਿਉਂਕਿ ਸੁਪਰੀਮ ਕਾਰਟੀ ਆ ਪਾਰਟੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਤੇ ਜਿਹੜੇ ਐਸਜੀਪੀਸੀ ਮੈਂਬਰ ਤੇ ਜਿਹੜੇ ਹਲਕਾ ਇੰਚਾਰਜ ਉਹਨੂੰ ਹੀ ਪੁੱਛੋ ਤੁਹਾਨੂੰ ਪਤਾ ਲੱਗ ਜਾਵੇ ਵੀ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਆ ਅਸੀਂ ਉਹਨਾਂ ਦੀ ਗੱਲ ਦਾ ਸਤਕਾਰ ਕਰਦੇ ਹਾਂ ਕਿ ਮੈਂਬਰ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਮੀਟਿੰਗਾਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ ਅਸੀਂ ਭਾਵਨਾ ਕੋਰ ਇਹ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ ਤੇ ਜੋ ਆਦੇਸ਼ ਵਰਕਿੰਗ ਕਮੇਟੀ ਦਾ ਹੋਇਆ ਉਹਦੇ ਮੁਤਾਬਿਕ ਸਾਰੀ ਪ੍ਰੋਸੈਸ ਜਿਹੜੀ ਆ ਕਿਉਂਕਿ ਡੈਮੋਕ੍ਰੈਟਿਕ ਪਾਰਟੀ ਆ ਸਾਰਾ ਜਿਹੜੇ ਅਹਿਮ ਅੰਗ ਹੁੰਦੇ ਆ ਪਾਰਟੀ ਦੇ ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ ਇਸ ਕਰਕੇ ਉਹ رائے ਜੋ ਆਏਗੀ ਫਾਈਨਲ ਉਸ ਤੋਂ ਬਾਅਦ ਜੋ ਫੈਸਲਾ ਪਾਰਟੀ ਦਾ ਉਹ ਅਨਾਉਂਸ ਜਿਹੜਾ ਉਹ ਕੀਤਾ ਜਾਏਗਾ